ਜੇ ਉਹਨਾਂ 4000 ਕੱਲ ਸਪਿਲਵੇ ਦੇ ਗੇਟ ਖੋਲ੍ਹੇ ਆ ਤੇ ਕੁੱਲ ਟੋਟਲ ਰਿਲੀਜ਼ ਉਹਨਾਂ ਦੀ 22,000 ਦੇ, ਉਹ 4000 ਪਲੱਸ ਪਾ ਕੇ 22,000 ਪੌਂਗ ਡੈਮ ਦੀ ਹੈਗੀ ਆ ਤੇ ਅੱਜ ਉਹ ਰੋਪੜ ਤੋਂ 20,000 ਪਾਣੀ ਇੱਧਰੋਂ ਆ ਰਿਹਾ।
ਜੀ।
ਟੋਟਲ 42 43,000 ਦੇ ਕਰੀਬ ਪਾਣੀ ਜਿਹੜਾ ਦੋਵਾਂ ਡੈਮਾਂ ਤੋਂ ਸਾਡੇ ਕੋਲ ਰਿਲੀਜ਼ ਹੋਇਆ ਤੇ ਉਹਦੇ ਵਿੱਚੋਂ ਬਾਕੀ ਰਾਜਸਥਾਨ ਨੂੰ ਚੱਲ ਰਿਹਾ 13,795, 9101 ਜਿਹੜੀ ਆ ਫਿਰੋਜ਼ਪੁਰ ਫੀਡਰ ਚੱਲ ਰਹੀ ਹੈ, 150 ਸਾਰੀ ਮੱਖੂ ਕਨਾਲ ਜਿਹੜੀ ਆ ਉਹ ਚੱਲ ਰਹੀ ਤੇ ਟੋਟਲ ਮਿਲਾ ਕੇ ਸਾਡੇ ਕੋਲ 44,000 ਜਿਹੜਾ ਪਾਣੀ ਦੀ ਆਮਦ ਜਿਹੜੀ ਆ ਉਹ ਚੱਲ ਰਹੀ ਹੈ। ਪਾਣੀ ਜਦੋਂ 50,000 ਡਾਊਨ ਸਟ੍ਰੀਮ ਹੁੰਦਾ ਨਾ, ਉਦੋਂ ਅਸੀਂ ਲੋ ਫਲੱਡ ਸ਼ੋਅ ਕਰਦੇ ਹਾਂ ਇਹਦਾ। ਉਦੋਂ ਲੋ ਫਲੱਡ ਡਿਕਲੇਅਰ ਹੋ ਜਾਂਦਾ 50,000 ਜੇ ਡਾਊਨ ਸਟ੍ਰੀਮ ਹੋ ਜੇ, ਤੇ ਅਜੇ 22-23,000 ਚੱਲ ਰਿਹਾ ਉਹਦੇ ਅਕੋਰਡ। ਬਾਕੀ ਸਿਲਟ ਕਰਕੇ ਥੋੜਾ ਜਿਹਾ ਉਹ ਕਈਆਂ ਖੱਡਾਂ ਖੁੱਡਾਂ 'ਚ ਪਾਣੀ ਜਿਹੜਾ ਇੱਧਰ ਉੱਧਰ ਵੜ ਜਾਂਦਾ।
Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਇਸ ਟਾਈਮ ਤੇ ਅਸੀਂ ਮੌਜੂਦ ਹਾਂ ਤਰਨਤਾਰਨ ਦੇ ਹਰੀਕੇ ਹੈੱਡ ਦੇ, ਜਿੱਥੇ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦਾ ਫਲੋ ਕਿੰਨਾ ਤੇਜ਼ੀ ਨਾਲ ਵੱਧ ਰਿਹਾ ਹੈ। ਜਿਹੜਾ ਪਿੱਛੋਂ ਪਾਣੀ ਜਿਹੜਾ ਕਹਿੰਦੇ ਸੀ ਪੌਂਗ ਦਾ ਪਾਣੀ ਛੱਡਣਾ ਵਾ, ਉਹ ਇਸ ਟਾਈਮ ਤੇ ਹਾਲੇ ਤਰਨਤਾਰਨ ਦੇ ਹੈੱਡ ਤੇ ਨਹੀਂ ਪਹੁੰਚਿਆ। ਲਗਾਤਾਰ ਜਿਹੜੇ ਦਰਿਆਵਾਂ ਜਿਹੜਾ ਪਾਣੀ ਆ, ਬਰਸਾਤਾਂ ਦਾ ਪਾਣੀ ਵਾਧਾ ਨਜ਼ਰ ਆ ਰਿਹਾ ਵਾ, ਜਿਹਦੇ ਕਰਕੇ ਲੋਕ ਪੈਨਿਕ ਮਹਿਸੂਸ ਕਰਦੇ ਪਏ ਨੇ ਵੀ ਖਰੇ ਕਿੰਨਾ ਕੁ ਪਾਣੀ ਆ ਗਿਆ ਜਾਂ ਕਿੰਨਾ ਕੁ ਨੁਕਸਾਨ ਵਧੇਗਾ ਤੇ ਆਖਰ ਪਾਣੀ ਦਾ ਪੱਧਰ ਕਿੰਨਾ ਵਾ। ਸਾਰੀ ਗੱਲਾਂ ਬਾਤਾਂ ਕਰਨੇ ਸਾਡੇ ਨਾਲ ਤੇ ਹਰੀਕੇ ਹੈੱਡ ਦੇ ਕਰਮਚਾਰੀ ਨਾਲ ਮੌਜੂਦ ਹੈ, ਆਪਾਂ ਨਾਲ ਗੱਲਬਾਤ ਕਰ ਰਹੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਸਰ, ਕੀ ਨਾਮ ਆਪਣਾ ਜੀ?
ਸੁਖਵੰਤ ਸਿੰਘ।
ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਪਾਣੀ ਦੇ? ਜਿਸ ਤਰ੍ਹਾਂ ਕਹਿ ਰਹੇ ਪਿੱਛੋਂ ਪਾਣੀ ਬੜਾ ਗਿਆ, ਪਰ ਲੋਕਾਂ ਦੇ ਵਿੱਚ ਪੈਨਿਕ ਮਹਿਸੂਸ ਕਰਦੇ ਪਏ ਆ, ਹਾਲਾਤ ਕਿੱਦਾਂ ਦੇ ਨੇ ਸਰ?
ਸਰ, ਅਜੇ ਤੇ ਹਾਲਾਤ ਜਿਹੜੇ ਸਥਿਰ ਹੈਗੇ ਜੇ। ਤੇ ਪਿੱਛੋਂ ਅਜੇ ਉਹਨਾਂ 4000 ਕੱਲ ਸਪਿਲਵੇ ਦੇ ਗੇਟ ਖੋਲ੍ਹੇ ਆ ਤੇ ਕੁੱਲ ਟੋਟਲ ਰਿਲੀਜ਼ ਉਹਨਾਂ ਦੀ 22,000 ਦੇ, ਉਹ 4000 ਪਲੱਸ ਪਾ ਕੇ 22,000 ਪੌਂਗ ਡੈਮ ਦੀ ਹੈਗੀ ਆ ਤੇ ਅੱਜ ਉਹ ਰੋਪੜ ਤੋਂ 20,000 ਪਾਣੀ ਇੱਧਰੋਂ ਆ ਰਿਹਾ।
ਜੀ।
ਟੋਟਲ 42 43,000 ਦੇ ਕਰੀਬ ਪਾਣੀ ਜਿਹੜਾ ਦੋਵਾਂ ਡੈਮਾਂ ਤੋਂ ਸਾਡੇ ਕੋਲ ਰਿਲੀਜ਼ ਹੋਇਆ ਤੇ ਉਹ ਕੱਲ ਤੱਕ ਇੱਥੇ ਪਹੁੰਚਣ ਦੀ ਸੰਭਾਵਨਾ ਹੈਗੀ ਆ। ਜਿਹੜਾ ਇਸ ਟਾਈਮ ਸਾਡੇ ਕੋਲ ਚੱਲ ਰਿਹਾ ਵਾ, ਉਹ ਜਿਵੇਂ 22 ਤੇ 22-23,000 ਦੇ ਕਰੀਬ ਜਿਹੜਾ ਡਾਊਨ ਸਟ੍ਰੀਮ ਅਸੀਂ ਛੱਡ ਰਹੇ ਹਾਂ ਤੇ ਉਹਦੇ ਵਿੱਚੋਂ ਬਾਕੀ ਰਾਜਸਥਾਨ ਨੂੰ ਚੱਲ ਰਿਹਾ 13,795, 9101 ਜਿਹੜੀ ਆ ਫਿਰੋਜ਼ਪੁਰ ਫੀਡਰ ਚੱਲ ਰਹੀ ਹੈ, 150 ਸਾਰੀ ਮੱਖੂ ਕਨਾਲ ਜਿਹੜੀ ਆ ਉਹ ਚੱਲ ਰਹੀ ਹੈ ਤੇ ਟੋਟਲ ਮਿਲਾ ਕੇ ਸਾਡੇ ਕੋਲ 44,000 ਜਿਹੜਾ ਪਾਣੀ ਦੀ ਆਮਦ ਜਿਹੜੀ ਆ ਉਹ ਚੱਲ ਰਹੀ ਹੈ।
ਵੈਸੇ ਸਰ, ਇਹਦੀ ਡੈਮ ਦੀ ਸਰ ਕਪੈਸਿਟੀ ਕਿੰਨੀ ਹੈ ਸਰ, ਜਿਹੜਾ ਪਾਣੀ ਜਿਹੜਾ ਸਾਂਭ ਸਕਦਾ ਵਾ?
ਇਹਦੀ ਕਪੈਸਿਟੀ 6,75,000 ਦੀ ਆ।
ਅੱਛਾ ਜੀ।
ਹਾਂਜੀ, 1988 ਦੇ ਵਿੱਚ 6,74,000 ਪਾਣੀ ਜਿਹੜਾ ਹੈ ਪਾਸ ਹੋ ਚੁੱਕਾ ਇਹਦੇ ਵਿੱਚ ਜੀ।
ਠੀਕ ਹੈ। ਹੁਣ ਸਰ ਪਿੱਛੋਂ ਫਿਰ ਕਿੰਨਾ ਕੁ ਸਰ ਪਾਣੀ ਆਉਣ ਦੀ ਸੰਭਾਵਨਾ ਜਾਂ ਅੱਗੇ ਸਰ ਕਿੰਨਾ ਕੁ ਪਾਣੀ ਲੱਗਦਾ ਵਾ ਵੀ ਜਿਹੜਾ ਜੇ ਅਗਰ ਜਾਂਦਾ ਤਾਂ ਨੁਕਸਾਨ ਹੋ ਸਕਦਾ?
ਪਾਣੀ ਜਦੋਂ 50,000 ਡਾਊਨ ਸਟ੍ਰੀਮ ਹੁੰਦਾ ਨਾ, ਉਦੋਂ ਅਸੀਂ ਲੋ ਫਲੱਡ ਸ਼ੋਅ ਕਰਦੇ ਹਾਂ ਇਹਦਾ। ਉਦੋਂ ਲੋ ਫਲੱਡ ਡਿਕਲੇਅਰ ਹੋ ਜਾਂਦਾ 50,000 ਜੇ ਡਾਊਨ ਸਟ੍ਰੀਮ ਹੋ ਜੇ, ਤੇ ਅਜੇ 22-23,000 ਚੱਲ ਰਿਹਾ ਉਹਦੇ ਅਕੋਰਡ। ਬਾਕੀ ਸਿਲਟ ਕਰਕੇ ਥੋੜਾ ਜਿਹਾ ਉਹ ਕਈਆਂ ਖੱਡਾਂ ਖੁੱਡਾਂ 'ਚ ਪਾਣੀ ਜਿਹੜਾ ਇੱਧਰ ਉੱਧਰ ਵੜ ਜਾਂਦਾ।
ਜਿਹੜੀ ਸਰ ਅੱਗੇ ਫਸਲਾਂ ਦੀ ਗੱਲ ਕਰਦੇ, ਕਹਿੰਦੇ ਕਈਆਂ ਦੇ ਫਸਲਾਂ ਡੁੱਬ ਗਈਆਂ ਵਾ, ਉਹ ਸਰ ਇਹ ਪਾਣੀ ਜਿਹੜਾ ਜ਼ਿਆਦਾ ਪੱਧਰ ਵਧਣ ਕਰਕੇ ਡੁੱਬੀਆਂ ਵਾ ਕਿ ਜਾਂ ਵੈਸੇ ਜਿਹੜੀਆਂ ਖੱਡਾਂ ਖੁੱਡਾਂ ਹੁੰਦੀਆਂ ਉਹਦੇ ਕਰਕੇ ਸਰ ਪਾਣੀ ਨੁਕਸਾਨ ਕਰਦੀਆਂ?
ਪਾਣੀ ਹੁਣ ਫਸਲਾਂ ਜਿਹੜੀਆਂ ਦਰਿਆ ਦੇ ਦੋਵਾਂ ਬੰਨਾਂ ਦੇ ਅੰਦਰ ਆ, ਉਹਨਾਂ ਤੇ ਪਾਣੀ ਤੇ ਜਾਊਗਾ ਹੀ।
ਜੀ।
ਕਈਆਂ ਕਿਸਾਨਾਂ ਦੀਆਂ ਫਸਲਾਂ 'ਚ ਪਾਣੀ ਹੋ ਸਕਦਾ ਵੜਿਆ ਵੀ ਹੋਊਗਾ।
ਅਗਰ ਸਰ ਜਿਹੜਾ ਪਿੱਛੋਂ ਪਾਣੀ ਜਿਹੜਾ ਸਰ ਆਉਂਦਾ ਵਾ, ਉਹਦਾ ਸਰ ਫਿਰ ਕਿੰਨਾ ਕੁ ਪੱਧਰ ਵਧੇਗਾ ਜਾਂ ਕਿੰਨਾ ਕੁ ਉਹਦਾ ਕੋਈ ਨੁਕਸਾਨ ਹੋਏਗਾ, ਜਾਂ ਮਤਲਬ ਕੀ ਲੱਗਦਾ ਵਾ ਵੀ ਉਹ ਇੱਥੋਂ ਫਲੋ ਜਿਹੜਾ ਸਹੀ ਤਰ੍ਹਾਂ ਨਿਕਲ ਜੂਗਾ?
ਨਿਕਲ ਜੂਗਾ ਜੀ, ਜਿਵੇਂ ਆਹ ਤੁਹਾਨੂੰ ਦੱਸਿਆ ਵਾ ਇਹਦੀ ਕਪੈਸਿਟੀ 6,75,000 ਦੀ ਆ, ਅਜੇ ਤੇ 44,000 ਦੀ ਜਿਹੜੀਆਂ ਪਿੱਛੋਂ ਦੋਵਾਂ ਡੈਮਾਂ ਦੀਆਂ ਰਿਲੀਜ਼ਾਂ ਵਾ, ਉਹਦੇ ਅਕੋਰਡ ਤੇ ਪਾਣੀ ਨੋਰਮਲੀ ਨਿਕਲ ਜਾਊਗਾ।
ਠੀਕ ਹੈ। ਹਾਲੇ ਕਰਮਚਾਰੀ ਦੱਸਦੇ ਨੇ, ਅਧਿਕਾਰੀ ਦੱਸਦੇ ਪਏ ਨੇ ਵੀ ਹਾਲੇ ਪੈਨਿਕ ਹੋਣ ਦੀ ਲੋੜ ਕੋਈ ਨਹੀਂ ਹੈ। ਜਿਹੜਾ ਪਿੱਛੋਂ ਪਾਣੀ ਆਣਾ ਪੌਣਾ ਛੱਡਿਆ ਗਿਆ ਵਾ, ਉਹ ਅਗਰ ਇੱਥੇ ਪਾਣੀ ਪਹੁੰਚਦਾ ਵਾ ਤਾਂ ਉਹ ਵੀ ਆਰਾਮ ਨਾਲ ਪਾਸ ਹੋ ਜਾਏਗਾ, ਕਿਉਂਕਿ 6,75,000 ਕਿਊਸਿਕ ਪਾਣੀ ਦੀ ਕਹਿੰਦੇ ਕਪੈਸਿਟੀ ਆ, ਲੇਕਿਨ ਹਾਲੇ ਸਿਰਫ 46,000 ਜਿਹੜਾ ਪਾਣੀ ਕਿਊਸਿਕ ਜਿਹੜਾ ਪਾਣੀ ਆ ਉਹ ਹੀ ਪਾਸ ਹੋ ਰਿਹਾ ਵਾ। ਜਿਹੜਾ ਅੱਗੇ ਪਾਣੀ ਆ ਗਿਆ ਜਾਂ ਅੱਗੇ ਜਿਹੜਾ ਪੈਲੀਆਂ 'ਚ ਪਾਣੀ ਗਿਆ ਵਾ, ਉਹ ਦਰਿਆ ਦੇ ਵਿੱਚ ਨਾਲ ਨਾਲ ਇਹਦੇ ਪੈਲੀਆਂ ਲੱਗਦੀਆਂ ਜਿਹਦੇ ਵਿੱਚ ਪਾਣੀ ਗਿਆ ਵਾ। ਅਸੀਂ ਉੱਥੇ ਵੀ ਜਾ ਕੇ ਦੇਖਾਂਗੇ ਹਾਲਾਤ ਉਹਦਾ ਕਿੱਦਾਂ ਦੇ ਆ। ਤੁਸੀਂ ਸਾਡੇ ਨਾਲ ਬਣੇ ਰਹੋ। ਕੁਲਦੀਪ ਸਿੰਘ ਦੀਪਾ, Rozana Spokesman, ਹਰੀਕੇ ਹੈੱਡ, ਤਰਨਤਾਰਨ।